ਅੱਛਾ, ਭੋਰਿਆਂ ਦੀ ਗੇਮ ਜਿਹੜੀ ਏ, ਇਹਦੇ ਨਾਲ ਦੋ ਸਵਾਲ ਇੱਥੇ ਉੱਠਦੇ ਨੇ।
ਹਾਂ,
ਇੱਕ ਤੇ ਕਹਿੰਦੇ ਨੇ ਯਾਰ ਤਲਖ ਹੋ ਜਾਂਦਾ ਕਬੂਤਰ। ਠੀਕ ਏ, ਮੰਨ ਲਿੱਤਾ। ਅਸੀਂ ਕਿਹੜੀ ਰੋਟੀ ਬਣਾਵਾਂਗੇ ਜਿਹਦੇ ਨਾਲ ਕਬੂਤਰ ਤਲਖ ਨਾ
ਤਲਖ ਹੁੰਦਾ ਹੀ ਨਹੀਂ ਰੋਟੀ ਨਾਲ ਕਬੂਤਰ। ਇਹ ਸਭ ਝੂਠ ਹੈ, ਇਹ ਵਹਿਮ ਨੇ ਅਸੀਂ ਪਾਲੇ। ਉਹ ਸਾਰੀ ਜ਼ਿੰਦਗੀ ਅਸੀਂ ਆਪਣੇ ਬਜ਼ੁਰਗਾਂ ਨੂੰ ਭੋਰੇ ਪਾਉਂਦੇ ਹੀ ਵੇਖਿਆ, ਘਿਓ ਵਾਲੇ ਤੇ ਸਾਦੇ। ਯਕੀਨ ਕਰ ਕਿ ਇਹ ਤੇ ਮੈਂ ਹੈਰਾਨ ਆ ਕਿ ਲੋਕ ਕਹਿੰਦੇ ਕਬੂਤਰ ਤਲਖ ਹੋ ਜਾਂਦਾ, ਕਬੂਤਰ ਜੀ ਬਿਮਾਰ ਹੋ ਜਾਂਦਾ, ਕਬੂਤਰ ਮੋਟਾ ਹੋ ਜਾਂਦਾ।
ਵੇਲ ਚੋਂ ਨਿਕਲ ਗਿਆ।
ਇਹ ਤੇ ਐਵੇਂ ਗੱਲਾਂ ਨੇ। ਉਹਨਾਂ ਅਨਾਜ ਜਿਹੜਾ ਨਾ, ਅਨਾਜ ਕਣਕ ਜਿਹੜੀ ਏ, ਉਹ ਇਹਨਾਂ ਦੀ ਖੁਰਾਕ ਏ ਭਾਈ ਜਾਨ। ਸਾਡੀ ਵੀ ਉਹੀ ਖੁਰਾਕ ਏ, ਇਹਨਾਂ ਦੀ ਵੀ ਉਹੀ ਖੁਰਾਕ ਏ। ਜਿੰਨੀ ਤਾਕਤ ਅੱਲਾ ਨੇ ਅਨਾਜ 'ਚ ਪਾਈ ਨਾ, ਕਿਸੇ ਚੀਜ਼ 'ਚ ਨਹੀਂ ਪਾਈ।
ਤੇ ਤੁਸੀਂ ਸਿਰਫ ਅਹ, ਗੰਦਮ ਦੀ ਬਣਾਉਂਦੇ ਹੋ ਰੋਟੀ ਜਾਂ ਹੋਰ ਵੀ ਚੀਜ਼ਾਂ ਪਾਉਂਦੇ?
ਦੇਸੀ ਘਿਓ ਪਾਉਂਦੇ ਆ, ਹਾਂ ਆਹੋ।
ਸਿਰਫ ਦੇਸੀ ਘਿਓ ਤੇ ਗੰਦਮ। ਅਕਸਰ ਲੋਕ ਚਨੇ ਚੁਨੇ ਵੀ ਪਸਵਾ ਪਸੂ ਦਿੰਦੇ, ਮਕਈ ਸ਼ਈ।
ਉਹ ਆਪਣੀ ਆਪਣੀ ਹਰ ਬੰਦੇ ਦਾ ਤਰੀਕਾ ਕਾਰ ਹੈ ਜੀ, ਅਸੀਂ ਨਹੀਂ ਪਾਉਂਦੇ। ਅਸੀਂ ਆਟੇ ਤੋਂ ਇਲਾਵਾ ਕੋਈ ਸ਼ੈ ਨਹੀਂ ਦਿੰਦੇ।
ਬਹੀ ਰੋਟੀ ਦੇ ਵੀ ਭੋਰੇ ਪੈ ਜਾਂਦੇ।
ਉਹ ਸੋਨਾ ਹੈ, ਹਾਜ਼ਮਾ ਦਰੁਸਤ ਰੱਖਦੇ ਨੇ।
ਬਹੀ ਰੋਟੀ।
ਹਾਂ, ਉਹ ਤੇ ਬੰਦਾ ਵੀ ਖਾਵੇ, ਫਾਇਦੇ ਵਾਲੀ। ਸੁਬਾਹ ਨਿਹਾਰ ਪੇਟ ਬਹੀ ਰੋਟੀ ਖਾਓ, ਸਾਰੀ ਜ਼ਿੰਦਗੀ ਸ਼ੂਗਰ ਨਹੀਂ ਹੈਗੀ।
ਅੱਛਾ।
ਹਾਂ, ਰੋਟੀ ਜ਼ਿੰਦਗੀ 'ਚ ਗਰਮ ਨਾ ਖਾਣਾ। ਜਿਨ੍ਹਾਂ ਨੂੰ ਸ਼ੂਗਰ ਹੈ ਉਹ ਗਰਮ ਰੋਟੀ ਛੱਡ ਦੇਣ, ਆਪੇ ਹੀ ਦੱਸਣਗੇ ਅਸੀਂ ਬਿਲਕੁਲ ਸਹੀ ਹੋ ਗਏ।
ਹੂੰ। ਅੱਛਾ, ਫਿਰ ਇਹਨਾਂ 'ਚ ਅਕਸਰ ਮੈਂ ਮਤਲਬ ਕਿ ਮੇਰੇ ਵਾਲਦ ਸਾਹਿਬ ਵੀ ਕਰਦੇ ਨੇ, ਵਿੱਚ ਬਦਾਮ ਵੀ ਕੁੱਟ ਦਿੰਦੇ ਨੇ।
ਹਾਂ, ਉਹ ਤ- ਵੇਖੋ ਮੇਰੀ ਗੱਲ ਸੁਣੋ, ਉਹ ਸਾਡੇ ਆਪਣੇ ਫਾਰਮੂਲੇ ਨੇ ਸਾਰੇ।
ਹੂੰ
ਅਸੀਂ ਇੱਕ ਰੋਟੀ ਪਾਉਂਦੇ ਜਾ ਕੇ ਐਂਡ ਦੇ ਉੱਤੇ ਦਸਾਂ ਬਾਰਾਂ ਦਿਨਾਂ ਦੇ ਵਿੱਚ ਜਾ ਕੇ, ਉਹਦੇ 'ਚ ਅਸੀਂ ਚੀਜ਼ ਦਾ ਇਸਤੇਮਾਲ ਕਰਨੇ ਆ, ਕਾ ਸਮਝਦੇ ਹੋ?
ਹੂੰ
ਉਹ ਗ- ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਨਹੀਂ ਵੀ ਦੱਸਣ ਵਾਲੀਆਂ ਹੁੰਦੀਆਂ, ਕਿਉਂਕਿ ਉਹ ਹਰ ਬੰਦੇ ਨੂੰ ਤਰੀਕਾ ਨਹੀਂ ਆਉਂਦਾ, ਹਰ ਫਿਰ ਨੁਕਸਾਨ ਹੁੰਦਾ।
ਹੂੰ। ਮੱਖਣ ਨਾਲ ਵੀ ਯੂਜ਼ ਹੋ ਜਾਂਦਾ।
ਮੱਖਣ ਨਹੀਂ ਯੂਜ਼ ਕਰਦੇ, ਬਾਦੀ ਹੁੰਦਾ।
ਹਾਂ। ਅੱਛਾ, ਬਣਿਆ ਕਬੂਤਰ ਤੇ ਮੱਖਣ ਵੀ ਨਹੀਂ ਖਿੱਚ ਜੇਗਾ?
ਉਹ ਯਾਰ ਫਿਰ ਦੇਈ ਜੋ ਜੋ ਦੇਣਾ ਕਰਮਾਂ ਵਾਲਿਆ, ਦੇਸੀ ਘਿਓ ਹੀ ਹੈ ਨਾ ਮੱਖਣ ਵੀ।
ਹੂੰ
ਨੁਕਸਾਨ ਏਦਾਂ ਨੁਕਸਾਨ ਤੇ ਹੈ ਹੀ ਕੋਈ ਨਹੀਂ।
ਹੂੰ
ਜਿਹੜੀ ਸ਼ਾਇਦ ਦੁੱਧ ਚੋਂ ਬਣਨੀ ਉਹਦਾ ਨੁਕਸਾਨ ਕੋਈ ਨਹੀਂ, ਜਿਹੜੀ ਆਟੇ ਚੋਂ ਬਣਨੀ ਉਹਦਾ ਨੁਕਸਾਨ ਹੀ ਕੋਈ ਨਹੀਂ ਹੈਗਾ।
ਹੂੰ।